ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਜਿਹੜਾ ਰੋਡ ਦਾ ਕੀ ਮੁੱਦਾ ਹੈ। ਇਹ ਹੈਗਾ, ਇਹ ਅੱਧੀ ਰੋਡ ਜਿਹੜੀ ਇਹ ਮਰ ਚੁੱਕੀ ਆ ਔਰ ਜਿਹੜੀ ਇਹ ਤੁਸੀਂ ਇੱਧਰ ਦੇਖਦੇ ਆ ਅੱਧੀ ਰੋਡ ਇਹ ਜਿਉਂਦੀ ਆ, ਲੇਕਿਨ ਜਿਹੜੇ ਇਹਦੇ ਹਾਲਾਤ ਆ ਇਹ ਵੀ ਇੱਕ ਮਰਿਆਂ ਦੇ ਬਰਾਬਰ ਹਾਲਾਤ ਆ। ਇਹ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹਨੂੰ ਹਜੇ ਦੋ ਮਹੀਨੇ ਹੋਏ ਆ ਲੁੱਕ ਪਾ ਕੇ ਗਿਆ ਨੂੰ ਤੇ ਆਹ ਤੁਸੀਂ ਹਾਲ ਦੇਖ ਲਓ, ਖੱਡੇ ਦੇਖ ਲਓ, ਤੋੜ ਤੱਕ ਇਹੀ ਹਾਲ ਆ। ਇਹ ਅੱਠ ਕਿਲੋਮੀਟਰ ਦਾ ਟੁਕੜਾ ਜਿਹੜਾ ਕਿ ਢੁੱਡੀਆਂ ਵਾਲੀ ਤੋਂ ਲੈ ਕੇ ਹਰੀਪੁਰੇ ਤੱਕ, ਇਹ ਕਰੀਬ ਕਰੀਬ ਆਧਾ ਜਿਹੜਾ ਕਿ ਚਾਰ ਕਿਲੋਮੀਟਰ ਤੱਕ ਇਹ ਜਿਹੜੀ ਬੱਜਰੀ ਪਾਈ ਗਈ ਸੀ। ਤੇ ਤੁਸੀਂ ਬੱਜਰੀ ਪਾਉਣ ਦਾ ਹਾਲਾਤ ਦੇਖ ਲਏ, ਲੁੱਕ ਦੇ ਹਾਲਾਤ ਦੇਖ ਲਏ। ਇਹ ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਇਹ ਜਿਹੜੀ ਕਿ ਠੇਕੇਦਾਰ ਦੀ ਬੇਈਮਾਨੀ। ਔਰ ਜਿਹੜਾ ਇਹ ਥੱਲੇ ਬੱਜਰ ਪਾਇਆ ਗਿਆ, ਇਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇਹ ਬੱਜਰ ਦੇ ਵਿੱਚ ਵੀ ਇੱਟਾਂ, ਰੋੜੇ, ਜਿਹੜਾ ਕਿ ਫੂਸ, ਕਾਗਜ਼, ਜੋ ਜਿੱਥੋਂ ਇਹਨਾਂ ਨੂੰ ਗੰਦ ਮਿਲਿਆ ਚੱਕ ਕੇ ਇਹਨਾਂ ਨੇ ਥੱਲੇ ਥੋਪਿਆ ਔਰ ਉੱਤੇ ਮੁੜ ਕੇ ਜਿਹੜੀ ਇਹ ਲੁੱਕ ਪਾ ਕੇ ਉਹਨੂੰ ਲੇਪਣ ਦਾ ਕੰਮ ਕਰਿਆ। ਔਰ ਇਹ ਤੁਸੀਂ ਦੇਖ ਲਓ ਅੱਗੇ ਜਿਹੜੀ ਹਜੇ ਰੋਡ ਬੰਨ ਵਾਲੀ ਪਈ ਆ, ਇਹ ਹਾਲਾਤ ਅੱਗੇ ਦੇਖ ਲਓ। ਔਰ ਤੁਸੀਂ ਚਾਰ ਚੁਫੇਰੇ ਦੇਖੋ, ਬਿਲਕੁਲ ਕਣਕਾਂ ਪੱਕੀਆਂ, ਮਸ਼ੀਨਾਂ ਚੱਲ ਪਈਆਂ। ਔਰ ਜਿਹੜੀਆਂ ਇਹ ਕਣਕ ਆ, ਇਹ ਜਿਹੜਾ ਗੇਹੂੰ ਆ, ਇਹ ਰੇਹੜੀ ਵਾਲੇ ਦਾ ਹਾਲ ਦੇਖੋ, ਇਹ ਦੇਖੋ ਕਿਵੇਂ ਜਾਂਦਾ। ਔਰ ਡੇਲੀ ਦਾ ਕੰਮ ਆ ਇਹਨਾਂ ਦਾ, ਡੇਲੀ ਆਉਣਾ ਜਾਣਾ ਇਹਨਾਂ ਨੇ, ਇਹਨਾਂ ਦੀ ਮਜਬੂਰੀ ਆ ਜਿਹੜੇ ਕਿ ਇਹ ਪੱਠੇ ਪਸ਼ੂਆਂ ਵਾਸਤੇ ਲੈ ਕੇ ਜਾਣੇ ਆ। ਔਰ ਕਿਵੇਂ ਜਾਂਦਾ, ਇੱਥੋਂ ਤਿੰਨ ਕਿਲੋਮੀਟਰ ਦੂਰ ਉਸ ਬਾਈ ਦਾ ਪਿੰਡ ਆ ਜਿੱਥੇ ਉਹ ਲੈ ਕੇ ਜਾਊਗਾ। ਔਰ ਜਿਹੜੀਆਂ ਇਹ ਟਰਾਲੀਆਂ, ਇਹ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਇਹ ਬੱਜਰ ਦੇਖ ਰਹੇ ਹੋ, ਭਰੀਆਂ ਵੀਆਂ ਟਰਾਲੀਆਂ ਜਿਹੜੀਆਂ ਜਿਨ੍ਹਾਂ ਦਾ ਕੋਈ ਲੈਵਲ ਨਹੀਂ, ਕੋਈ ਅੰਤ ਨਹੀਂ ਵੀ ਇਹਦੇ ਵਿੱਚ ਕਿੰਨਾ ਵਜਨ ਆ ਤੇ ਕਿਵੇਂ ਲੈ ਕੇ ਟਰੈਕਟਰ ਟਰਾਲੀ ਦੇ ਟਾਇਰ ਲੰਘਣਗੇ, ਟਾਇਰ ਫਟਣ ਦਾ ਵੀ ਡਰ ਆ। ਔਰ ਇੱਕ ਜੋੜੀ ਜਿਹੜੀ ਕਿ ਵੀਹ ਤੋਂ ਤੀਹ ਹਜ਼ਾਰ ਤੋਂ ਘੱਟ ਨਹੀਂ ਪੈਂਦੀ ਤੇ ਇੱਥੇ ਕੀ ਕਰੂਗਾ ਕਿਸਾਨ? ਜਿਹੜੀ ਦੋ ਹਜ਼ਾਰ ਦੀ ਕਿਸ਼ਤ ਕਿਸਾਨ ਨੂੰ ਤੁਸੀਂ ਉਹਦੇ ਖਾਤੇ 'ਚ ਪਾਉਣੇ ਹੋ ਤੇ ਇੱਕ ਸਾਲ ਦਾ ਜਿਹੜਾ ਤੁਹਾਡਾ ਉਹ ਜਿਹੜਾ ਤੁਸੀਂ ਉਹਨੂੰ ਦਿੱਤਾ ਹੈ ਤੇ ਉਹ ਵਿਚਾਰੇ ਦੇ ਇੱਕ ਟਾਇਰ ਹੀ ਲੈ ਕੇ ਬਹਿ ਗਿਆ ਤੇ ਉਹਨੂੰ ਤੁਹਾਡੇ ਦੋ ਹਜ਼ਾਰ ਦਾ ਫਾਇਦਾ ਕੀ ਆ? ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਇਹ ਜਿਹੜੇ ਤੁਸੀਂ ਜਿਹੜੇ ਲੋਕਾਂ ਨੂੰ ਚਾੜ ਦਿੰਦੇ ਹੋ, ਇਹ ਦੇਣ ਦੀ ਬਜਾਏ ਲੋਕਾਂ ਨੂੰ ਸਹੂਲਤਾਂ ਦਿਓ। ਤੇ ਇਹ ਜਿਹੜੇ ਠੇਕੇਦਾਰ ਆ, ਘਟੀਆ ਕਿਸਮ ਦੇ ਠੇਕੇਦਾਰ ਆ, ਮਾੜੀ ਸੋਚ ਦੇ ਠੇਕੇਦਾਰ ਆ, ਇਹਨਾਂ ਤੇ ਨਕੇਲ ਕਸੋ, ਇਹਨਾਂ ਤੇ ਨੱਥ ਪਾਓ। ਤੁਸੀਂ ਪੈਸੇ ਇਹਨਾਂ ਨੂੰ ਜਿਹੜਾ ਦਿੰਦੇ ਹੋ ਉਹ ਆਹ ਗੰਦ ਪਾਉਣ ਦਾ ਦਿੰਦੇ ਹੋ ਕਿ ਤੁਸੀਂ ਸਹੀ ਰੋਡ ਬਣਾਉਣ ਦਾ ਦਿੰਦੇ ਹੋ? ਉਹ ਤੁਸੀਂ ਪਿੱਛੇ ਵੀ ਦੇਖ ਚੁੱਕੇ ਹੋ ਜੋ ਬੱਜਰ ਪਾਇਆ, ਆਹ ਬੱਜਰ ਦਾ ਤੁਸੀਂ ਇਹਨਾਂ ਨੂੰ ਪੈਸਾ ਦਿੱਤਾ। ਇਹਨਾਂ ਤੇ ਨੱਥ ਕਸੀ ਜਾਵੇ, ਛੇਤੀ ਤੋਂ ਛੇਤੀ ਜਿਹੜਾ ਇਹ ਰੋਡ ਮੁਕੰਮਲ ਕਰਿਆ ਜਾਵੇ ਤਾਂ ਜੋ ਕਿਸਾਨ ਵਿਚਾਰੇ ਆਪਣੀ ਫਸਲ ਨੂੰ ਮੰਡੀਆਂ ਦੇ ਵਿੱਚ ਲਿਜਾ ਸਕਣ। ਬਹੁਤ ਬਹੁਤ ਧੰਨਵਾਦ।
ਐਦੂ ਜੇ ਮਤਲਬ ਆਹ ਹੀ ਕੁਛ ਕਰਨਾ ਸੀ ਨਾ ਪੱਟਦੇ, ਹੁਣ ਆ ਵਿਹਲੇ ਹੁਣ ਬਣਾ ਲੈਂਦੇ ਕਣਕ ਢੋਣ ਤੋਂ ਬਾਅਦ।
ਇਸ ਨੂੰ ਲੈ ਕੇ ਠੇਕੇਦਾਰ ਨਾਲ ਕੋਈ ਗੱਲਬਾਤ ਹੋਈ?
ਠੇਕੇਦਾਰ ਨੂੰ ਬਥੇਰੇ ਫੋਨ ਕੀਤੇ ਆ ਜੀ, ਐਸਡੀਓ ਨੂੰ ਬਥੇਰੇ ਫੋਨ ਕੀਤੇ ਆ ਜੀ, ਉਹ ਬਸ ਅੱਜ ਬਣਾਤੇ ਹੈ, ਕੱਲ ਬਣਾਤੇ ਹੈ, ਆ ਗਏ ਜੀ, ਤੁਰ ਗਏ ਜੀ, ਬਸ ਐਂ ਕਰੀ ਜਾਂਦੇ ਜੀ।
ਇਹ ਸੜਕ ਕਿਹੜੇ ਮਹਿਕਮੇ ਦੇ ਅੰਡਰ ਹੈ?
ਕਿਹੜੇ ਮਹਿਕਮੇ ਦੇ ਅੰਡਰ ਹੈ ਜੀ ਪਤਾ ਨਹੀਂ, ਪੀਡਬਲਯੂਡੀ ਦੇ ਹੈ ਮੰਡੀ, ਪਤਾ ਨਹੀਂ ਜੀ, ਇਹ ਸਾਨੂੰ ਨਹੀਂ ਪਤਾ ਵੀ ਕਿਹਦੇ ਅੰਡਰ ਆ, ਪਰ ਸਾਨੂੰ ਇੰਨਾ ਸਾਨੂੰ ਹੈ ਮਾਰਕੀਟ ਕਮੇਟੀ ਦੇ ਆ ਜੀ।
ਮੰਡੀ ਬੋਰਡ ਦੇ।
ਸਾਨੂੰ ਤਾਂ ਇੰਨਾ ਪਤਾ ਵੀ ਲੋਕ ਇੰਨੇ ਦੁਖੀ ਆ ਨਾ, ਇੰਨਾ ਸਾਧਨਾਂ ਦਾ ਨੁਕਸਾਨ ਹੁੰਦਾ। ਪੱਥਰ ਜਾ ਕੇ ਦੇਖੋ, ਪੱਥਰ ਕਈ। ਹਾਂਜੀ, ਤੇ ਹੁਣ ਆ ਕਣਕ ਢੋਣੀ ਆ, ਹਿਸਾਬ ਲਾ ਲਓ ਵੀ ਕਿਵੇਂ ਢੋਣੀ ਕਣਕ ਕਿਸਾਨਾਂ ਨੇ। ਹਾਂ, ਤੇ ਜਿਹੜਾ
ਕਿੰਨੇ ਕਿੰਨੇ ਟਾਈਮ ਤੋਂ ਜਿਹੜੀ ਪੱਟੀ ਹੋਈ ਹੈ?
ਇਹਦਾ ਜੀ ਅੱਠ ਮਹੀਨੇ ਹੋ ਗਏ ਪੱਟੀ ਨੂੰ।
ਤੇ ਉਸ ਤੋਂ ਬਾਅਦ ਬਣਾਉਣ ਨਹੀਂ ਆਏ?
ਨਾ ਜੀ, ਜਮਾ ਹੀ ਨਹੀਂ।
ਜਿਹੜਾ ਅੱਧਾ ਟੁਕੜਾ ਬਣਾ ਕੇ ਛੱਡ ਕੇ ਗਏ, ਇਹਦਾ ਕਾਰਨ
ਪਤਾ ਨਹੀਂ ਹੁਣ ਕਾਰਨ ਕੀ ਆ, ਲੋਕਾਂ ਦੇ ਅੱਖਾਂ ਠੰਡੀਆਂ ਕਰਨ ਵਾਸਤੇ ਇੱਕ ਵਾਰ ਲੁੱਕ ਥੁੱਕ ਜਿਹਾ ਲਾ ਗਏ, ਉਹ ਵੀ ਸਾਰੀ ਖਿੱਲਰ ਗਈ ਆ, ਭੁਰ ਗਈ ਆ ਸਾਰੀ।
ਉਹ ਵੀ ਖੱਡੇ ਪੈ ਗਏ ਵੇਖੋ ਜੀ ਕਿੰਨੇ ਕਿੰਨੇ।
ਨਹੀਂ, ਇਹ ਲੋਕਾਂ ਕਹਿੰਦੇ ਰੋਕਿਆ ਗਿਆ ਸੀ ਕਿ ਆਪਣੇ ਆਪ ਛੱਡ ਕੇ ਗਏ ਆ?
ਆਪਣੇ ਆਪ ਹੀ ਛੱਡ ਕੇ ਗਏ ਆ ਜੀ, ਰੋਕਿਆ ਤੇ ਕਿਸੇ ਨੇ
ਨਾ ਜੀ, ਕਿਸੇ ਨੇ ਨਹੀਂ ਰੋਕਿਆ। ਇਹ ਉਦੋਂ ਦੋ ਮਹੀਨੇ ਗਰਮੀ 'ਚ ਇਹਨਾਂ ਨੇ ਬਣਾਈ ਨਹੀਂ, ਬਾਅਦ 'ਚ ਸਿਆਲ 'ਚ ਬਣਾਉਣ ਲੱਗ ਗਏ। ਸਿਆਲਾਂ 'ਚ ਉਹ ਫਿਰ ਭੁਰਦੀ ਸੀ, ਜੰਮਦੀ ਨਹੀਂ ਸੀ, ਫਿਰ ਛੱਡ ਕੇ ਤੁਰ ਗਏ, ਇਹਨਾਂ ਨੇ ਬਹਾਨਾ ਲਾ ਲਿਆ। ਤੇ ਹੁਣ ਵੀ ਗਰਮੀ ਆਈ ਨੂੰ ਮਹੀਨਾ ਹੋ ਗਿਆ, ਤੇ ਹੁਣ ਵੀ ਇਹ ਮਤਲਬ ਕੋਈ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦਾ, ਇੱਕ ਦਿਨ ਆਏ, ਪਤਾ ਨਹੀਂ ਕੀ ਹੋਈ ਗੱਲ, ਫੋਨ ਕੀਤਾ ਸੀ ਸ਼ਾਇਦ, ਉਦਣ ਇਹ ਆਏ ਆ ਤੇ ਬੁਰਸ਼ ਜਿਹਾ ਮਾਰ ਕੇ ਜਿਹੜਾ ਪੱਥਰ ਜੰਮਿਆ ਸੀ ਉਹ ਵੀ ਪੱਟ ਗਏ। ਅਸਲ 'ਚ ਮੇਰੇ ਹਿਸਾਬ 'ਚ ਐਵੇਂ ਲੱਗਦਾ ਵੀ ਸਰਕਾਰ ਨੂੰ ਆਏ ਆ ਵੀ ਉਹ ਦੇਖਦੇ ਆ ਉੱਤੋਂ ਸੈਟਲਾਈਟ ਨਾਲ, ਜਿਵੇਂ ਇਹ ਅੱਗ ਦੇਖ ਲੈਂਦੇ ਨਾ ਵੀ ਲੋਕ ਕਿੱਥੇ ਸੁਖੀ ਵਸਦੇ ਆ, ਉੱਥੇ ਫਿਰ ਜਾਂ ਸੜਕ ਪੱਟ ਦੋ ਜਾਂ ਕੋਈ ਹੋਰ ਕਰ ਦੋ।
ਪਤਾ ਕੀ ਆ, ਵੇਖੋ ਜੀ ਹੁਣ ਪੱਠੇ ਲਿਆਉਣੇ ਹੁੰਦੇ ਲੋਕਾਂ ਨੇ, ਜਿਹੜੀਆਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਉਹ ਚੱਲਦੀਆਂ ਨਹੀਂ ਇਹਨਾਂ ਰੋੜਿਆਂ ਤੇ। ਰੋੜੇ ਮੰਨ ਲਾ ਬਹੁਤ ਭੈੜੇ ਨੇ, ਮੰਨ ਲਾ ਖਿਲਰੇ ਪਏ, ਮੋਟਰਸਾਈਕਲ ਤੇ ਇਹਨਾਂ ਤੇ ਚੱਲਦਾ ਹੀ ਨਹੀਂ ਨਾ, ਸਾਈਕਲ ਤੇ ਚੱਲਣਾ ਹੀ ਕੀ ਆ। ਹੁਣ ਕਿੰਨੇ ਲੋਕ ਪਰੇਸ਼ਾਨ ਨੇ, ਮਜ਼ਦੂਰ ਆ ਜਿਹੜੇ ਹੁਣ ਜਿਨ੍ਹਾਂ ਨੇ ਪੱਠੇ ਲਿਆਉਣੇ ਆ ਸਾਰਾ ਦਿਨ, ਉਹ ਕਿੰਨੇ ਔਖੇ ਆ।
ਹੂੰ
ਫਿਰ ਹੁਣ ਕਣਕਾਂ ਵੇਖੋ ਪੱਕ ਚੱਲੀਆਂ, ਹੁਣ ਅਸੀਂ ਟਰਾਲੀਆਂ ਇੱਥੋਂ ਲੈ ਕੇ ਲੰਘਣੀਆਂ ਫੁੱਲ ਭਰੀਆਂ, ਤੇ ਟਰਾਲੀ ਦਾ ਕੋਈ ਟਾਇਰ ਪੈਂਚਰ ਹੋ ਗਿਆ ਜਾਂ ਕੋਈ ਦਿੱਕਤ ਆ ਗਈ ਤੇ ਕੌਣ ਜ਼ਿੰਮੇਵਾਰ ਆ?
ਹੂੰ
ਮੰਨ ਲਾ ਵੀ ਕਿਸਾਨ ਤੇ ਜੱਬ ਗਿਆ ਸਾਰਾ ਦਿਨ ਵਿਚਾਰਾ। ਸੜਕ ਦਾ ਜਮਾਂ ਹੀ ਬੁਰਾ ਹਾਲ ਆ।
ਕੋਈ ਕਿਸੇ ਠੇਕੇਦਾਰ ਨਾਲ ਜਾਂ ਕਿਸੇ ਮੁਲਾਜ਼ਮ ਨਾਲ ਕੋਈ ਗੱਲ ਹੋਈ?
ਐਸਡੀਓ ਸਾਹਿਬ ਨਾਲ ਵੀ ਗੱਲ ਹੁੰਦੀ ਆ ਜੀ, ਠੇਕੇਦਾਰ ਨਾਲ ਵੀ ਹੁੰਦੀ ਆ, ਉਹ ਬਸ ਉਹਨਾਂ ਦੀ ਉਹੀ ਗੱਲ ਆ ਵੀ ਆ ਗਏ ਜੀ, ਗਏ ਜੀ, ਤੁਰ ਗਏ ਜੀ, ਬਸ ਐਂ ਕਰੀ ਜਾਂਦੇ ਆ, ਲਾਰੇ ਲਾਈ ਜਾਂਦੇ।
ਕੀ ਮੰਗ ਕਰਦੇ ਹੋ ਤੁਸੀਂ?
ਸਕੂਲ ਦੇ
ਹਾਂਜੀ,
ਕੀ ਮੰਗ ਕਰਦੇ ਹੋ?
ਬੱਚੇ ਆ ਜਿਹੜੇ ਲੰਘਦੇ ਆ ਛੋਟੇ, ਬਹੁਤ ਪਰੇਸ਼ਾਨ।
ਮੰਗ ਅਸੀਂ ਤਾਂ ਇਹੀ ਕਰਦੇ ਆ ਵੀ ਇਹ ਸੜਕ ਬਣਾਈ ਜਾਵੇ ਪ੍ਰੋਪਰ, ਜਿਹੜੀ ਆ ਪੱਟੀ ਗਈ ਆ ਇਹਨੂੰ ਦੁਬਾਰੇ ਬਣਾਉਣ।
ਵੀ ਸੜਕ ਬਣੇ।
ਤੇ
ਤੁਸੀਂ ਆ ਵੀ ਵੀਡੀਓ ਮਾੜੀ ਵਿੱਚ ਲੈ ਲਿਓ, ਵੇਖੋ ਆ ਸੜਕ ਹੁਣ ਨਵੀਂ ਬਣੀ ਆ, ਵੇਖੋ ਖੱਡੇ ਤੁਹਾਡੇ ਸਾਹਮਣੇ ਆ। ਆ ਸੜਕ ਬਣੀ ਨੂੰ ਅਜੇ ਥੋੜੇ ਦਿਨ ਹੀ ਹੋਏ ਆ ਤੇ ਵਿੱਚ ਖੱਡੇ ਵੇਖੋ ਕਿੰਨੇ ਬੁਰੇ ਹਾਲ ਆ।
ਕਿਵੇਂ ਸਾਰੀ ਐ ਮਰੂੰਡੇ ਵਾਂਗੂ ਭੁਰ ਗਈ ਐ ਸਾਰੀ।
ਇੱਕ ਜੀ ਸਕੂਲ ਦੇ ਬੱਚੇ ਆ, ਸਕੂਲ ਦੇ ਆ ਢਾਣੀਆਂ ਇੱਥੇ ਨੇੜੇ ਨੇੜੇ, ਇਹ ਸਾਰੇ ਬੱਚੇ ਸਰਕਾਰੀ ਸਕੂਲ ਦੇ ਆ, ਸਾਈਕਲਾਂ ਤੇ ਰੋਜ਼ ਜਾਂਦੇ ਆ ਵਿਚਾਰੇ।
ਹਾਂਜੀ ਹਾਂਜੀ
ਉਹ ਪੱਥਰ ਦੇ ਵਿੱਚ ਕੁਝ ਤੁਰਦੇ, ਪਹਿਲਾਂ ਸਾਈਕਲਾਂ ਤੇ ਜਾਂਦੇ ਸੀ, ਸਾਈਕਲ ਹੁਣ ਉੱਥੇ ਚੱਲਦਾ ਨਹੀਂ ਕੋਈ ਵੀ। ਆ ਬੱਚੇ ਵਿਚਾਰੇ ਢਾਣੀ ਦੇ ਘੱਟ ਤੋਂ ਘੱਟ ਪੰਜਾਹ ਕੁੜੀਆਂ ਛੋਟੀਆਂ ਛੋਟੀਆਂ ਜਿਹੜੇ ਤੀਸਰੀ ਚੌਥੀ ਚ ਜਾਂ ਪੰਜਵੀਂ ਕਲਾਸ ਤੱਕ ਦੇ ਬੱਚੇ ਪੜ੍ਹਦੇ ਆ, ਉਹ ਇੰਨੇ ਪਰੇਸ਼ਾਨ ਆ, ਹਰ ਰੋਜ਼ ਅਸੀਂ ਦੇਖਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਦਾ ਸਾਈਕਲ ਨਹੀਂ ਚੱਲਦਾ ਪੱਥਰ ਤੇ, ਬੁਰੇ ਹਾਲ ਆ ਵਿਚਾਰਿਆਂ ਦੇ। ਉਹ ਹਾਰ ਕੇ ਤੁਰ ਕੇ ਜਾਂਦੇ ਆ ਕੱਚੇ ਰਸਤਿਆਂ ਦੇ ਵਿੱਚ ਦੀ, ਖੇਤਾਂ ਦੇ ਵਿੱਚ ਦੀ ਵਿਚਾਰਿਆਂ ਨੂੰ ਜਾਣਾ ਮਜਬੂਰ ਹੋਇਆ ਪਿਆ।
ਹਾਂਜੀ।
ਅੱਠ ਮਹੀਨੇ ਹੋ ਗਏ ਜੀ, ਇਹਦੀ ਕੋਈ ਸਾਰ ਨਹੀਂ ਲੈ ਰਿਹਾ ਆ ਕੇ।
ਇਹ ਕਿੰਨੀ ਲੰਬਾਈ ਹੈ ਰੋਡ ਦੀ?
ਲੰਬਾਈ ਲਗਭਗ ਹੋਊਗੀ ਜੀ ਇਹ ਛੇ ਕਿਲੋਮੀਟਰ ਤੱਕ ਦੀ, ਢੁੱਡੀਆਂ ਵਾਲੀ ਅੱਡੇ ਤੋਂ ਲੈ ਕੇ ਹਰੀਪੁਰਾ ਨਹਿਰ ਦੇ ਪੁਲ ਤੱਕ ਹੈ ਇਹ।
ਛੇ ਕਿਲੋ।
ਕਿੰਨਾ ਬਣ ਗਿਆ, ਕਿੰਨਾ ਰਹਿ ਗਿਆ ਜੀ?
ਹਜੇ ਜੀ ਇਹ ਇਹਦੇ ਚੋਂ ਮੇਰੇ ਹਿਸਾਬ ਨਾਲ ਇੱਕ ਡੇਢ ਕਿਲੋਮੀਟਰ ਇਹਨਾਂ ਨੇ ਸਿਰਫ ਅੱਖਾਂ ਹੀ ਪੂੰਝੀਆਂ ਸੀ ਲੋਕਾਂ ਦੀਆਂ ਵੀ ਥੋੜੀ ਜੀ ਪਾ ਕੇ ਤੇ ਬਸ ਗਏ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਕੋਈ ਆ ਕੇ ਸਾਰ ਨਹੀਂ ਲਈ ਵੀ ਆ ਇੱਥੇ ਕੋਈ ਪੱਥਰ ਵੀ ਖਰਾਬ ਹੈ ਜਾਂ ਕਿਤੋਂ ਪੱਥਰ ਵੀ ਥੋੜਾ ਥੋੜਾ ਪਾਇਆ ਜਿਹੜਾ ਉਹ ਵੀ ਪੱਟ ਕੇ ਹੌਲੀ ਹੌਲੀ ਸਾਈਡ ਤੇ ਹੋ ਗਿਆ, ਥੱਲੋਂ ਕੱਚੀ ਮਿੱਟੀ ਨਿਕਲ ਆਈ।
ਇਹ ਜਿਹੜਾ ਅੱਧਾ ਰੋਡ ਬਣਿਆ ਤੇ ਸੰਤੁਸ਼ਟ ਹੋ?
ਦੇਖੋ ਜੀ, ਇਹਦੇ ਜਨਾਬ ਮੰਨ ਲਓ ਜ਼ਿਮੀਂਦਾਰ ਤਾਂ ਤੰਗ ਹੈ ਹੀ ਹੈ, ਆਮ ਲੇਡੀਜ਼, ਬਜ਼ੁਰਗ ਬੰਦਾ।
ਨਹੀਂ ਜੀ, ਕੋਈ ਸੰਤੁਸ਼ਟ ਨਹੀਂ। ਉਹ ਤੁਸੀਂ ਦੇਖੋ ਸਹੀ, ਪਰੇਸ਼ਾਨ ਹਰ ਇੱਕ ਜਿਹੜਾ ਆਮ ਲੋਕ ਜਿਹੜੇ ਲੰਘਣ ਵਾਲੇ। ਇਹ ਸ਼ਾਰਟਕਟ ਰਸਤਾ ਹੈ ਜੀ ਸਾਡੇ ਪਿੰਡ ਦਾ, ਜਿਵੇਂ ਕਰੀ ਵਾਲਾ ਕਈ ਪਿੰਡਾਂ ਨੂੰ ਇਹ ਢੁੱਡੀਆਂ ਵਾਲੀ ਜਿਹੜਾ ਵਾਇਆ ਹੋ ਕੇ ਡੱਬ ਵਾਲੀ ਨੂੰ ਜਾਣ ਵਾਲਾ, ਬਹੁਤ ਪਿੰਡਾਂ ਦੇ ਲੋਕ ਜਾਂਦੇ ਆ ਜਿਹੜੇ, ਉਹ ਵੀ ਹੱਦੋਂ ਜ਼ਿਆਦਾ ਪਰੇਸ਼ਾਨ ਆ ਇਸ ਤੋਂ, ਕਿਉਂਕਿ ਜਿਹੜਾ ਕੋਈ ਆ ਜਾਂਦਾ, ਨਵਾਂ ਬੰਦਾ ਆ ਜਾਂਦਾ, ਉਹ ਵਿਚਾਰਾ ਇਹ ਦੇਖ ਕੇ ਤਾਂ ਉਹਦਾ ਇੰਨਾ ਪਰੇਸ਼ਾਨ ਆ ਵੀ ਨਾ ਤਾਂ ਗੱਡੀ ਲੰਘਦੀ ਆ ਨਾ ਮੋਟਰਸਾਈਕਲ।
ਸਾਰੇ ਕਈ ਪਿੰਡਾਂ ਦਾ।
ਬੜੇ ਵਿਚਾਰੇ ਇਹੋ ਜਿਹੇ ਬੰਦੇ ਆ ਜਿਹੜੇ ਲੇਡੀ ਸੀ ਮਗਰ ਪੱਥਰ ਤੋਂ ਤਿਲਕ ਤਿਲਕ ਕੇ ਮੋਟਰਸਾਈਕਲਾਂ ਦੇ ਵਿਚਾਰਿਆਂ ਦੇ ਸੱਟਾਂ ਵੱਜੀਆਂ ਉਹਨਾਂ ਦੇ, ਕਿਉਂਕਿ ਉਹ ਪੱਥਰ ਦੇ ਉੱਤੇ ਮੋਟਰਸਾਈਕਲ ਚੱਲਦਾ ਨਹੀਂ। ਇਸ ਕਰਕੇ ਸਾਡੀ ਗੁਜ਼ਾਰਿਸ਼ ਹੈ ਵੀ ਜਾਂ ਤਾਂ ਇਹਨੂੰ ਛੇੜਦੇ ਹੀ ਨਾ, ਜੇ ਬਣਾਇਆ ਤੇ ਇਹਨੂੰ ਵਧੀਆ ਬਣਾਈ ਜਾਵੇ।
ਰੋਡ ਬਣਾਇਆ ਜਾਵੇ,
ਬਾਕੀ ਹਰਿਆਣਾ ਗਵਰਨਮੈਂਟ ਨੇ ਸਾਰੇ ਜਿੰਨੇ ਰੋਡ ਸੀ ਅਠਾਰਾਂ ਫੁੱਟ ਬਣਾਏ ਆ ਚੌੜੇ, ਇਹ ਪੰਜ ਕਰਮ ਦੀ ਸਾਢੇ ਸਤਾਈ ਫੁੱਟ ਦੀ ਸੜਕ ਹੈ ਇਹ, ਇਹਦੇ 'ਚ ਨੌਂ ਫੁੱਟ ਕਿਉਂ ਬਣਾਈ? ਹਾਲਾਂਕਿ ਹਾਰੀਆਂ ਪਹਿਲਾਂ ਨਾਲੋਂ ਵੀ ਛੋਟੀ ਕਰਤੀ।
ਛੋਟੀ ਕਰਤੀ ਪਹਿਲਾਂ।
ਹਾਲਾਂਕਿ ਹਰਿਆਣਾ ਗਵਰਨਮੈਂਟ ਨੇ ਇਹ ਐਲਾਨ ਕਰਿਆ ਹੋਇਆ ਵੀ ਜਿੰਨੇ ਵੀ ਰੋਡ ਬਣਨਗੇ।